ਦੇਖੋ, ਇੱਕ ਚਮਚ ਤ੍ਰਿਫਲਾ ਔਰ ਕਈ ਬਿਮਾਰੀਆਂ ਤੋਂ ਨਿਜਾਤ ਪੈਂਦੀ ਹੈ ਜੀ। ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਡਾਕਟਰ ਸਾਹਿਬ, ਕੀ ਕਹਿੰਦੇ ਜੀ, ਇਹ ਤ੍ਰਿਫਲੇ ਦੇ ਕਿਆ ਗੁਣ ਹੈ ਜੀ?
ਇਹ ਤ੍ਰਿਫਲਾ ਗੁਣਾਂ ਦੀ ਗੁਥਲੀ ਹੈ ਜੀ। ਹਰੇਕ ਤਰ੍ਹਾਂ ਦੇ ਰੋਗ ਤੇ ਮਤਲਬ ਤ੍ਰਿਫਲਾ ਕੰਮ ਕਰਦਾ ਹੈ। ਤੁਹਾਡੇ ਵਾਲ ਝੜਦੇ ਆ, ਤੁਹਾਡਾ ਖੂਨ ਤੇਜ਼ਾਬੀ ਹੋ ਗਿਆ, ਬੀਪੀ ਵੱਧਦਾ, ਕਬਜ਼ ਹੈ, ਬਾਡੀ ਪੇਨ ਰਹਿੰਦੀ ਹੈ, ਜੋੜਾਂ 'ਚ ਦਰਦ, ਮਤਲਬ ਕੋਈ ਚੀਜ਼ ਹੈ ਹੀ ਨਹੀਂ ਐਸੀ ਜਿਹੜੀ ਕਿ ਤ੍ਰਿਫਲੇ ਨਾਲ ਨਹੀਂ ਠੀਕ ਹੋ ਸਕਦੀ ਹੈਗੀ।
ਹੂੰ ਹਰੜ, ਬਹੇੜਾ, ਆਂਵਲਾ ਜੀ, ਇਹ ਤਿੰਨ ਚੀਜ਼ਾਂ ਜੀ। ਦੇਖੋ, ਪੰਜਾਬੀ ਵਿਰਸੇ ਦੀ ਜੇਕਰ ਅਸੀਂ ਗੱਲ ਕਰੀਏ ਨਾ ਜੀ, ਹਰੜ, ਬਹੇੜਾ, ਆਂਵਲਾ ਜੀ, ਇਹ ਰੁੱਖ ਬਹੁਤ ਆਮ ਲੱਗੇ ਹੁੰਦੇ ਸੀਗੇ ਜੀ। ਸਮਾਂ ਬਦਲ ਗਿਆ ਹੈ, ਸਾਡਾ ਖਾਣ ਪੀਣ ਬਦਲ ਗਿਆ ਹੈ, ਸਾਡੇ ਰਹਿਤਲ ਬਦਲ ਗਈ ਹੈ, ਲੇਕਿਨ ਗਗਨ ਆਯੁਰਵੈਦੇ ਵਾਲਿਆਂ ਨੇ ਇਹ ਚੀਜ਼ ਖੁਦ ਤਿਆਰ ਕੀਤੀ ਹੋਈ ਹੈ ਆਪਣੇ ਆਪ। ਆਹ ਦੇਖੋ ਜੀ, ਇਹਨਾਂ ਦਾ ਆਪ ਤਿਆਰ ਕੀਤਾ ਹੋਇਆ ਪਿਓਰ ਪ੍ਰੋਡਕਟ ਹੈਗਾ। ਆਨਲਾਈਨ ਮੰਗਵਾ ਸਕਦੇ ਹੋ, ਇਹਨਾਂ ਨੂੰ ਵਿਜ਼ਿਟ ਕਰ ਸਕਦੇ ਹੋ। ਔਰ ਗਗਨ ਆਯੁਰਵੈਦ, ਇਹਨਾਂ ਦਾ ਬੜਾ ਤਜਰਬਾ ਹੈ, ਢਾਬੇ ਵਾਲੇ ਵੈਦ ਕਹਿੰਦੇ ਜੀ, ਮੋਰਿੰਡੇ ਦੇ ਵਿੱਚ ਹੈ ਜੀ, ਔਰ ਮੋਰਿੰਡਾ ਲੁਧਿਆਣਾ ਹਾਈਵੇ ਜਾਂ ਅਸੀਂ ਕਹਿ ਦਈਏ ਚੰਡੀਗੜ੍ਹ ਲੁਧਿਆਣਾ ਹਾਈਵੇ ਜੀ, ਇਹ ਹੈ ਇਹਨਾਂ ਦੀ ਲੋਕੇਸ਼ਨ। ਨੰਬਰ ਬੋਲ ਦਿਓ ਜੀ ਆਪਣਾ ਜੀ।
ਜੀ, ਸਾਡੀ ਲੋਕੇਸ਼ਨ ਹੈਗੀ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ, ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ।